ਕਿਹੜੇ ਏਰੀਏ ਦੇ ਠੇਕਾ ਇਹ ਵਾਲਾ?
ਇਹ?
ਹਾਂਜੀ।
ਦਿਲੇ ਪੰਜਾਬ।
ਹਾਂਜੀ?
ਦਿਲੇ ਪੰਜਾਬ।
ਦਿਲੇ ਪੰਜਾਬ ਦੇ ਲਾਗੇ ਇੱਕ ਠੇਕਾ ਤੁਸੀਂ ਦੇਖ ਸਕਦੇ ਜੇ ਕਿ ਅਸੀਂ ਇੱਥੇ ਖੜੇ ਆ, ਬਕਾਇਦਾ ਖੁੱਲਾ ਵਾ, ਬਕਾਇਦਾ ਇੱਥੇ ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਜੇ ਕਿ ਵਧੀਆ ਤਰੀਕੇ ਨਾਲ ਜਿਹੜੀਆਂ ਉਹ ਚੱਲ ਰਹੀਆਂ ਨੇ। ਸੋ ਗੱਲ ਕਹਿਣ ਦੀ ਇਹ ਨਹੀਂ ਕਿ ਇਹਦਾ ਕੋਈ ਕਸੂਰ ਨਹੀਂ ਆ, ਕਿਉਂਕਿ ਜੋ ਇਹਦੇ ਮਾਲਕ ਕਹਿਣਗੇ, ਕਿਉਂਕਿ ਇਹ ਦਿਹਾੜੀਦਾਰ ਬੰਦਾ ਵਾ, ਇਹਦਾ ਸਿਰਫ ਜੋ ਉਹਨਾਂ ਨੇ ਕਹਿਣਾ ਉਤਨਾ ਹੀ ਖੁੱਲਣਾ ਵਾ। ਸੋ ਇਹ ਤੁਸੀਂ ਦੇਖ ਸਕਦੇ ਜੇ ਕਿ ਵਿਭਾਗ ਦੀ ਕਿੱਡੀ ਵੱਡੀ ਲਾਪਰਵਾਹੀ ਹੈ ਕਿ ਇੱਕ ਦਿਨ, ਕਿਉਂਕਿ ਦੇਸ਼ ਭਗਤਾਂ ਦੀ ਇੱਥੇ ਕੋਈ ਵੈਲਿਊ ਨਹੀਂ ਹੈਗੀ। ਗਾਂਧੀ ਜੀ ਨੇ ਦੇਸ਼ ਆਜ਼ਾਦ ਕਰਨ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰਤਾ, ਪਰ ਅੱਜ ਉਹਨਾਂ ਦੀ ਗਾਂਧੀ ਜਯੰਤੀ ਵਾਲੇ ਦਿਨ ਜਿਹੜੇ ਹਾਲਾਤ ਨੇ, ਤੁਸੀਂ ਦੇਖ ਸਕਦੇ ਕਿ ਸ਼ਰਾਬ ਦੇ ਠੇਕੇ, ਕਿਉਂਕਿ ਇੱਕੋ ਦਿਨ ਡਰਾਈ ਡੇ ਆ ਜਿਹੜਾ ਸਾਰੇ ਇੰਡੀਆ ਦੇ ਵਿੱਚ ਹੁੰਦਾ, ਪਰ ਪੰਜਾਬ ਦੇ ਵਿੱਚ, ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਐਕਸਾਈਜ਼ ਦੇ ਜਿਹੜੇ ਕੁਝ ਕਰਮਚਾਰੀ ਆ, ਉਹਨਾਂ ਦੀ ਮਿਲੀ ਭੁਗਤ ਨਾਲ, ਉਹਨਾਂ ਦੀ ਮਿਲੀ ਭੁਗਤ ਦੇ ਨਾਲ ਤੁਸੀਂ ਦੇਖ ਸਕਦੇ ਜੀ ਸਾਰੇ ਠੇਕੇ ਖੁੱਲੇ ਨੇ, ਬਹੁਤ ਸਾਰੇ ਠੇਕੇ, ਕਿਉਂਕਿ ਅਸੀਂ ਸਾਰਿਆਂ ਤੇ ਨਹੀਂ ਜਾ ਸਕਦੇ। ਪਰ ਦੂਜੇ ਬੰਨੇ ਕਿ ਬੜੀ ਵਧੀਆ ਤਰੀਕੇ ਨਾਲ ਪਰਚੇਜ, ਸੇਲ ਸਾਰਾ ਕੁਝ ਹੋ ਰਿਹਾ ਵਾ, ਤੇ ਜਿਹਨੂੰ ਵੀ ਪੁੱਛੀਏ ਉਹ ਇਹ ਕਹਿੰਦਾ ਵਾ ਕਿ ਮੇਰੇ ਮਾਲਕਾਂ ਨੇ ਕਿਹਾ ਸੀ ਕਿ ਠੇਕਾ ਖੋਲ ਦਿਓ ਤੇ ਉਹਨਾਂ ਦੇ ਕਹਿਣ ਤੇ ਖੋਲਤਾ, ਕਿਉਂਕਿ ਹੁੰਦਾ ਤੇ ਇਦਾਂ ਹੀ ਆ, ਕੋਈ ਆਪਣੀ ਮਰਜ਼ੀ ਨਾਲ ਤੇ ਖੋਲ ਨਹੀਂ ਸਕਦਾ। ਸੋ ਅਸੀਂ ਸਿਰਫ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ, ਪਰ ਠੇਕੇ ਐਜ਼ it as ਖੁੱਲੇ ਨੇ, ਕਿਉਂਕਿ ਲੱਗਦਾ ਵਾ ਕਿ ਪ੍ਰਸ਼ਾਸਨ, ਗੁਰਦਾਸਪੁਰ ਪ੍ਰਸ਼ਾਸਨ ਵੀ ਜਿਹੜਾ ਵਾ ਉਹਦੇ ਵੀ ਹੱਥ ਖੜੇ ਨੇ, ਕਿਉਂਕਿ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ, ਅਸੀਂ ਦੱਸ ਨਹੀਂ ਸਕਦੇ ਕਿ ਕਿਹੜੇ ਕਿਹੜੇ ਅਧਿਕਾਰੀ ਨਾਲ ਕੀਤੀ। ਖਾਸ ਕਰਕੇ ਵਿਭਾਗ ਦੇ ਵੀ ਜਿਹੜੇ ਅਧਿਕਾਰੀ ਸੀ, ਲੋਕਲ ਜਿਹੜੇ ਇੰਸਪੈਕਟਰ ਆ, ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਸਾਡੇ ਜਿਹੜੇ ETO ਆ ਨਾ, ਉਹ ਕਾਰਵਾਈ ਕਰ ਰਹੇ ਨੇ। ਪਰ ਆਹ ਕਾਰਵਾਈ ਤੁਸੀਂ ਦੇਖ ਸਕਦੇ ਜੇ ਕਿ ਇਹਦੇ 'ਚ ਕੀ ਕਾਰਵਾਈ ਹੋ ਰਹੀ ਆ। ਠੇਕੇ ਬਕਾਇਦਾ ਖੁੱਲੇ ਆ, ਸੇਲ ਹੋ ਰਹੀ ਆ, ਇਹ ਕਾਰਵਾਈ ਹੋ ਰਹੀ ਆ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਖਾਨਾ ਪੂਰਤੀ ਹੋਣੀ ਆ, ਛੋਟੇ ਛੋਟੇ ਚਲਾਨ ਹੋਣੇ ਆ। ਜੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ, ਕਾਨੂੰਨੀ ਕਾਰਵਾਈ ਕਿਹਤੇ ਚਾਹੀਦੀ ਆ? ਜਿਹੜੇ ਇੱਥੋਂ ਦੇ ETO ਉਹਦੇ ਤੇ, ਜਿਹੜਾ ਇੱਥੋਂ ਦਾ ਇੰਸਪੈਕਟਰ ਆ ਉਹਦੇ ਤੇ, ਜਿਹੜਾ ਇੱਥੋਂ ਦਾ ਜਿਹੜਾ ਇੱਥੇ ਐਕਸਾਈਜ਼ ਕਮਿਸ਼ਨਰ ਆ ਉਹਦੇ ਤੇ, ਉਹਨਾਂ ਤੇ ਜੇ ਪਰਚਾ ਰਜਿਸਟਰ ਹੁੰਦਾ ਵਾ ਤੇ ਫਿਰ ਅਗਲੀ ਵਾਰ ਇਹ ਠੇਕੇ ਨਹੀਂ ਖੁੱਲਣਗੇ, ਕਿਉਂਕਿ ਹਰ ਸਾਲ ਇਹ ਠੇਕੇ ਜਿਹੜੇ ਇੱਥੇ ਖੁੱਲਦੇ ਨੇ। ਸੋ ਇਹਨਾਂ ਚੀਜ਼ਾਂ ਵੱਲ ਜੇ ਤੁਸੀਂ ਧਿਆਨ ਦਿਓਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਗੁਰਦਾਸਪੁਰ ਦੇ ਕੀ ਹਾਲਾਤ ਆ। ਇਕੱਲੇ ਇੱਕ ਦਿਨ ਦੇ ਨਹੀਂ ਆ, ਹਰ ਸਾਲ ਇਹ ਠੇਕੇ ਇਦਾਂ ਹੀ ਖੁੱਲਦੇ ਆ। ਸੋ ਅਸੀਂ ਤੁਹਾਨੂੰ ਜਿੰਨੇ ਕੁ ਦਿਖਾ ਸਕਦੇ ਉਹ ਦਿਖਾਏ ਆ। ਇਹਨਾਂ ਨੇ ਕੋਈ ਵੀ ਖਾਨਾ ਪੂਰਤੀ ਕਰਨੀ ਆ, ਬਟ ਸਵੇਰ ਤੋਂ ਅਸੀਂ ਇੱਕ ਰਿਟਨ 'ਚ ਇਹਦੀ ਕੰਪਲੇਨ ਕਰਾਂਗੇ ਤੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ ਵਿਦ ਅਫਸਰ, ਕਿਉਂਕਿ ਇਹ ਹਮੇਸ਼ਾ ਇਹ ਕਹਿ ਦਿੰਦੇ ਸਾਨੂੰ ਪਤਾ ਨਹੀਂ ਆ, ਕਿਉਂਕਿ ਸਾਰਿਆਂ ਨੇ ਦੱਸਿਆ ਵਾ ਕਿ ਜਿੰਨੇ ਇੰਸਪੈਕਟਰ ਆ ਉਹ ਦੱਸ ਕੇ ਗਏ ਇਹਨਾਂ ਨੂੰ, ਮਤਲਬ ਸੌਰੀ, ਇੰਸਪੈਕਟਰ ਨਹੀਂ, ਜਿਹੜੇ ਇਹਨਾਂ ਦੇ ਇੰਚਾਰਜ ਨੇ ਉਹ ਕਹਿ ਕੇ ਗਏ ਨੇ, ਸਾਨੂੰ ਨਹੀਂ ਪਤਾ ਕਿ ਉਹ ਇੰਚਾਰਜ ਕੌਣ ਆ ਕੌਣ ਨਹੀਂ, ਉਹ ਕਹਿ ਕੇ ਗਏ ਕਿ ਠੇਕੇ ਖੋਲ ਲਓ। ਸੋ ਧੰਨਵਾਦ।